ਪਲ ਪਲ ਰਹੀਏ ਉਡੀਕਦੇ,
ਪਲ ਪਲ ਰਹੀਏ ਉਡੀਕਦੇ, ਸਾਨੂੰ ਸਵਾਮੀ ਜੀ ਦੀ ਯਾਦ ਸਤਾਵੇ ਜੀ, ਯਾਦ ਸਤਾਵੇ। ਪਲ ਪਲ ਰਹੀਏ ਉਡੀਕਦੇ, ਪਲ ਪਲ ਰਹੀਏ ਉਡੀਕਦੇ।
ਲੋਪੋਂ ਪੁਰੀ ਸਵਾਮੀ ਸਾਨੂੰ, ਲੋਪੋਂ ਪੁਰੀ ਸਵਾਮੀ ਸਾਨੂੰ ਸਦਾ ਹੀ ਉਡੀਕਦੀ। ਦੱਸ ਦਿਓ ਆਉਣ ਵਾਲੀ ਪੱਕੀ ਜੀ ਤਰੀਕ ਜੀ।
ਦੱਸ ਦਿਓ ਆਉਣ ਵਾਲੀ ਪੱਕੀ ਤਾਂ ਤਰੀਕ ਜੀ।
ਜੈਸੇ ਪਲ ਪਲ ਨਦਰ ਛਪਾਵੇ ਜੀ, ਨਦਰ ਛਪਾਵੇ। ਪਲ ਪਲ ਰਹੀਏ
ਉਡੀਕਦੇ, ਪਲ ਪਲ ਰਹੀਏ ਉਡੀਕਦੇ, ਸਾਨੂੰ ਸਵਾਮੀ ਜੀ ਦੀ ਯਾਦ ਸਤਾਵੇ, ਯਾਦ ਸਤਾਵੇ। ਪਲ ਪਲ ਰਹੀਏ ਉਡੀਕਦੇ, ਪਲ ਪਲ ਰਹੀਏ ਉਡੀਕਦੇ।
ਅਮਰਜੀਤ ਸਤਪਾਲ ਸਦਾ ਜਸ ਗਾਉਂਦੇ ਨੇ, ਅਮਰਜੀਤ ਸਤਪਾਲ ਸਦਾ ਜਸ ਗਾਉਂਦੇ ਨੇ, ਦਿਨ ਰਾਤ ਸਵਾਮੀ ਜੀ ਨੂੰ ਅਰਜ਼ ਸੁਣਾਉਂਦੇ ਨੇ, ਦਿਨ ਰਾਤ ਸਵਾਮੀ ਜੀ ਨੂੰ
ਅਰਜ਼ ਸੁਣਾਉਂਦੇ ਨੇ।
ਦਾਸ ਓੰਕਾਰ ਕਵਿਤਾ ਬਣਾਵੇ ਜੀ, ਕਵਿਤਾ ਬਣਾਵੇ। ਪਲ ਪਲ ਰਹੀਏ ਉਡੀਕਦੇ,
ਪਲ ਪਲ ਰਹੀਏ ਉਡੀਕਦੇ, ਸਾਨੂੰ ਸਵਾਮੀ ਜੀ ਦੀ ਯਾਦ ਸਤਾਵੇ ਜੀ, ਯਾਦ ਸਤਾਵੇ। ਪਲ ਪਲ ਰਹੀਏ ਉਡੀਕਦੇ, ਪਲ ਪਲ ਰਹੀਏ ਉਡੀਕਦੇ।
ਸਾਨੂੰ ਸਵਾਮੀ ਜੀ ਦੀ ਯਾਦ ਸਤਾਵੇ, ਪਲ ਪਲ ਰਹੀਏ ਉਡੀਕਦੇ। ਕਰੋੜਾਂ ਹੀ ਸੇਵਕਾਂ ਦੀ ਆਤਮਾ ਦੀ ਪੁਕਾਰ ਮਹਾਂਪੁਰਖਾਂ ਬੰਨੀਓਂ, ਸਵਾਮੀ ਜੀ ਦੇ ਸੇਵਕ ਜਨਾਂ ਬੰਨੀਓਂ ਬੇਅੰਤ ਮਾਇਆ ਸਵਾਮੀ ਦੇ ਅੰਨ ਖੇਤਰਾਂ ਵਿੱਚ ਦਾਨ ਕੀਤੀ ਗਈ। ਸਮੇਂ ਦੀ ਸਮਾਪਤੀ, ਜਿਤਨਾ ਸਮਾਂ ਬੋਲੇ, ਬਹੁਤ ਸਾਰੇ ਸ਼ਬਦ ਅਧੂਰੇ ਬੋਲੇ ਗਏ ਹੋਣਗੇ। ਬਿਲਾਸਪੁਰ ਵਾਲੇ ਮੈਨੇਜਰ ਸਾਹਿਬ, ਉਹਨਾਂ ਬੰਨੀਓਂ ਵੀ ਮਾਇਆ। ਭਾਈ ਅਮਰਜੀਤ ਜੀ ਕੱਕੜਵਾਲ ਤੋਂ, ਮਹੰਤ ਸਤਪਾਲ ਗਿਰੀ ਨਲਾਸ, ਦਾਸ ਭਾਈ ਓੰਕਾਰ ਮਾਝੀ ਵਾਲਾ ਕਵੀਸ਼ਰੀ ਅਥਾਨੇ ਕਹਿੰਦੇ ਖਿਮਾ ਦੇ ਜਾਚਕ, ਚਰਨਾਂ ਦੇ ਨਾਲ ਲਾਓ। ਅਗਲਾ ਸਮਾਂ ਬਹੁਤ ਹੀ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ ਲਾਡੀ, ਉਹਨਾਂ ਤੋਂ ਸਰਵਣ ਕਰੋ। ਸਾਰੀ ਸੰਗਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਤ ਸਿੰਘ ਥੋਤੋਂ ਜਾਵਾਂ ਬਲਿਹਾਰੇ, ਲੋਪੋ ਵਿੱਚ ਪੀਰ ਆ ਗਿਆ ਰੱਬ
ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ।
ਹੋ ਘਰ ਲਾਲੇ ਦੇ ਇਲਾਹੀ ਜੋਤ ਆਈ, ਨਾਮ ਦੇ ਜਪਾਉਣ ਵਾਸਤੇ, ਧੰਨ ਪਿਤਾ ਸ਼ੇਰ ਸਿੰਘ ਦੀ ਕਮਾਈ, ਆ ਗਏ ਗਲ ਲਾਉਣ ਵਾਸਤੇ।
ਇੰਦ ਕੌਰ ਮਾਂ ਦੀ ਅੱਖੀਆਂ ਦੇ ਤਾਰੇ, ਦਾਤਾ ਸ਼ੂਰਵੀਰ ਆ ਗਿਆ। ਰੱਬ ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ।
ਹੋ ਜਿਹਦੇ ਵਾਸਤੇ, ਜਿਹਦੇ ਵਾਸਤੇ ਬਗੀਚਾ ਲਾਇਆ ਮਿੱਤ ਸਿੰਘ ਮਹਾਰਾਜ ਨੇ, ਤਿੰਨੇ ਗੁਣਾਂ ਤੋਂ ਪਰੇ ਹੈ ਜਿਹਦੀ ਮਾਇਆ, ਸਾਧੂਆਂ ਦੇ ਸਿਰ ਤਾਜ ਨੇ।
ਨਿਰਾਕਾਰ ਤੋਂ ਸਾਕਾਰ ਰੂਪ ਧਾਰੇ, ਗਹਿਰ ਗੰਭੀਰ ਆ ਗਿਆ। ਰੱਬ ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ।
ਕੋਈ ਕਹੇ ਗੁਰੂ ਨਾਨਕ ਪਿਆਰਾ, ਕੋਈ ਕਹੇ ਦਸ਼ਮੇਸ਼ ਜੀ, ਆਇਆ ਦੁਖੀਆਂ ਦਾ ਬਣ ਕੇ ਸਹਾਰਾ, ਐਸਾ ਕਰੂ ਉਪਦੇਸ਼ ਜੀ।
ਓ ਗੁਰਬਾਣੀ ਵੇ, ਗੁਰਬਾਣੀ ਵਿੱਚ ਆ ਜਾਵਨ ਯਾਰੇ, ਕਹਿਣ ਛੇਵਾਂ ਪੀਰ ਆ ਗਿਆ। ਰੱਬ ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ।
ਹੋ ਲੋਪੋਪੁਰੀ ਵਿੱਚ ਪ੍ਰਗਟ ਹੋਇਆ, ਅਯੁੱਧਿਆਪੁਰੀ ਮੇ ਰਾਮ ਜੀ, ਚੰਨ ਚੜ੍ਹਿਆ ਹਨੇਰ ਪਲੋਇਆ, ਜੱਗ ਤੇ ਜਪਾਉਣਾ ਨਾਮ ਜੀ।
ਕਰੇ ਦੁਨੀਆ ਤੋਂ ਚੋਜ ਨਿਹਾਰੇ, ਦਾਤਾ ਬੇਨਜ਼ੀਰ ਆ ਗਿਆ। ਰੱਬ ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ।
ਜਿਵੇਂ ਗੋਕੁਲ ਮੇ ਹੋ ਹੋ, ਜਿਵੇਂ ਗੋਕੁਲ ਮੇ ਕ੍ਰਿਸ਼ਨ ਮੁਰਾਰੀ, ਖੇਲਾਂ ਕਰ ਗਏ ਨਿਆਰੀਆਂ, ਲੋਕੀ ਚਰਨੀ ਝੁਕੂਗੀ ਸਾਰੀ, ਚਰਨੀ ਝੁਕਣ ਨਾਰੀਆਂ।
ਪਾਪੀ ਰਾਵਣ ਜਿਹੇ ਲੱਖਾਂ ਤਾਰੇ, ਲੈ ਕੇ ਤਿੱਖੇ ਤੀਰ ਆ ਗਿਆ। ਰੱਬ ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ।
ਉਹ ਇਕੱਠੇ ਹੋ ਗਏ ਕ੍ਰਿਸ਼ਨ ਦਰਵਾਸ਼ਾ, ਸਾਧੂ ਆਉਂਦੇ ਦੂਰ ਦੂਰ ਦੇ, ਕੋਈ ਮੁੜਿਆ ਨਾ ਸੰਤ ਨਿਰਾਸਾ, ਮਾਣਦੇ ਨਜ਼ਾਰੇ ਨੂਰ ਦੇ।
ਓ ਜਿਹਨੂੰ ਤੱਕਦੇ ਭਗਤ ਜਨ ਪਿਆਰੇ, ਜਿਹਨੂੰ ਤੱਕਦੇ ਭਗਤ ਜਨ ਪਿਆਰੇ, ਗੰਗਾ ਰੂਪ ਨੀਰ ਆ ਗਿਆ ਰੱਬ, ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ।
ਹੋ ਬਾਲ ਲੀਲਾ ਦਾ ਅੰਤ ਨਾ ਆਵੇ, ਕਥੀਆਂ ਨਾ ਜਾਣ ਸਾਰੀਆਂ, ਜਿਹੜਾ ਤੱਕ ਲੈਂਦਾ ਸੀਸ ਝੁਕਾਵੇ, ਚਰਨੀਂ ਝੁਕਣ ਨਾਰੀਆਂ।
ਜੋਰੇ ਸਿੰਘਾ ਚੱਲ ਗੁਰੂ ਦੇ ਦੁਆਰੇ, ਲਿਖ ਤਕਦੀਰ ਆ ਗਿਆ ਰੱਬ, ਵਿਆਪਕ ਜਗਤ ਵਿੱਚ ਸਾਰੇ, ਬਣ ਕੇ ਫਕੀਰ ਆ ਗਿਆ, ਬਣ ਕੇ ਫਕੀਰ ਆ ਗਿਆ।